ਸਤਿ ਸ਼੍ਰੀ ਅਕਾਲ ਸਾਥੀਓ, ਇਸ ਸਮੇਂ ਅਸੀਂ ਮਹਾਲੋਂ ਬਾਈਪਾਸ ਤੇ ਮੌਜੂਦ ਹਾਂ ਔਰ ਇੱਥੇ ਅਕਸਰ ਹੀ ਹਾਦਸੇ ਹੁੰਦੇ, ਅਕਸਰ ਹੀ ਜਾਨਾਂ ਜਾਂਦੀਆਂ ਔਰ ਅੱਜ ਦਾ ਦਿਨ ਇੱਕ ਵਾਰ ਫਿਰ ਤੋਂ ਮਾੜਾ ਹੋਇਆ ਸਾਬਤ। ਔਰ ਆਹ ਮੋਟਰਸਾਈਕਲ ਤੇ ਆਲਟੋ ਗੱਡੀ ਦਾ ਆਪਸ ਵਿੱਚ ਹਾਦਸਾ ਹੁੰਦਾ ਹੈ। ਆਲਟੋ ਗੱਡੀ ਬਲਾਚੌਰ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਮੋਟਰਸਾਈਕਲ ਵਾਲਿਆਂ ਨੇ ਕਹਿੰਦੇ ਟਰਨ ਲੈਣਾ ਸੀ, ਬੰਗਿਆਂ ਵਾਲੀ ਸਾਈਡ ਤੋਂ ਆ ਰਹੇ ਸੀ, ਇਹਨਾਂ ਨੇ ਨਵਾਂ ਸ਼ਹਿਰ ਵੱਲ ਜਾਣਾ ਸੀਗਾ। ਆਹ ਨੰਬਰ ਹੈ ਜੀ PB 74C 3615 ਤੇ ਆਹ ਬਾਈਕ ਦਾ ਨੰਬਰ ਹੈ HP 19E 8466। ਔਰ ਇਹਨਾਂ ਦੇ ਕਾਫੀ ਗੰਭੀਰ ਸੱਟ ਲੱਗੀ ਹੈ ਮੋਟਰਸਾਈਕਲ ਵਾਲਿਆਂ ਦੇ। ਇਹਨਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਹਸਪਤਾਲ ਵਿਖੇ ਪਹੁੰਚਾਇਆ ਗਿਆ ਔਰ ਇਹ ਵੀ ਦੱਸਿਆ ਗਿਆ ਕਿ ਜੇਬ 'ਚੋਂ 50,000 ਰੁਪਏ ਸੀ, ਉਹ ਵੀ ਹੇਠਾਂ ਡਿੱਗ ਜਾਂਦਾ ਹੈ। ਫੋਨ ਵੀ ਇਕੱਠੇ ਕਰਕੇ ਜਿਹੜੇ ਐਂਬੂਲੈਂਸ ਵਾਲੇ ਵੀਰ ਆ, ਉਹਨਾਂ ਨੂੰ ਹੈਂਡਓਵਰ ਕੀਤੇ ਜਾਂਦੇ, ਤਾਂ ਲੋਕਾਂ ਨੇ ਮਦਦ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਗਿਆ। ਆਹ ਆਲਟੋ ਵਾਲਾ, ਆਲਟੋ ਦਾ ਚਾਲਕ ਹੈ ਵੀਰ, ਇਹਦਾ ਬਚਾਅ ਹੋ ਗਿਆ, ਸ਼ੁਕਰ ਹੈ, ਪਰ ਹਾਲਾਤ ਇੱਧਰ ਵੀ ਕੋਈ ਚੰਗੇ ਨਹੀਂ ਆ, ਹਾਲਾਤ ਇੱਧਰ ਵੀ ਮਾੜੇ ਆ।
ਸਰ, ਸਾਨੂੰ ਮੌਕੇ ਤੇ ਜਦੋਂ ਪਤਾ ਲੱਗਾ, ਰਾਹਗੀਰ ਜਾਂਦੇ ਆ ਨਾ, ਸਾਨੂੰ ਫੋਨ ਕੀਤਾ ਵੀ ਐਕਸੀਡੈਂਟ ਹੋਇਆ ਇੱਕ ਮਹਾਲੋਂ PB-32 ਸਾਹਮਣੇ। ਉਹਨਾਂ ਨੂੰ ਅਸੀਂ ਪੁੱਛਿਆ ਵੀ ਕਿਹੜੀਆਂ ਗੱਡੀਆਂ ਆਪਸ ਵਿੱਚ ਹਿੱਟ ਹੋਈਆਂ, ਉਹ ਕਹਿੰਦੇ ਸਾਨੂੰ ਨਹੀਂ ਕੁਝ ਪਤਾ, ਵੀ ਜਿਹੜੇ ਵੀ ਐਕਸੀਡੈਂਟ ਮੋਟਰਸਾਈਕਲ ਤੇ ਹੋਏ ਆ ਉਹ ਸਰਕਾਰੀ ਹਸਪੀਟਲ ਸਿਵਲ ਲੈ ਗਏ ਆ ਨਵਾਂਸ਼ਹਿਰ। ਉਸ ਤੋਂ ਬਾਅਦ ਅਸੀਂ ਆ ਕੇ ਥਾਣਾ ਸਿਟੀ ਨੂੰ ਕਨਫਰਮ ਕਰਤਾ, ਕੋਈ ਨਾ ਕੋਈ ਆਈਓ ਸਾਹਿਬ ਆਣਗੇ ਥਾਣੇ ਦੇ, ਉਹਨਾਂ ਦੇ ਹੈਂਡਓਵਰ ਕਰਕੇ ਸਾਰਾ ਮਸਲਾ ਕਰ ਦਿੰਦੇ ਹਾਂ।
ਠੀਕ ਹੈ ਜੀ, ਦੋਨੇ ਗੱਡੀਆਂ ਇੱਥੇ ਆ, ਉਹਨਾਂ ਨੂੰ ਹੈਂਡਓਵਰ ਕਰ ਦਿੱਤਾ ਜਾਵੇ।
ਹਾਂਜੀ, ਹਾਂਜੀ, ਹਾਂਜੀ।
ਅੱਛਾ ਸਰ।